ਮਾਸੀ ਮਾਮੇ ਦਾ ਫੋਨ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ।
ਹਾਂਜੀ। ਸਤਿ ਸ਼੍ਰੀ ਅਕਾਲ।
ਇਸ ਤੋਂ ਪਹਿਲਾਂ ਤਾਂ ਤੁਸੀਂ ਬਲੌਗ ਦੇਖਿਆ, ਉਹਦੇ ਵਿੱਚ ਗਿਫਟ ਵਗੈਰਾ ਲਿੱਤੇ ਆ ਪਾਪਾ ਜੀ ਨੂੰ, ਇੱਥੇ ਚਾਚੇ ਨੂੰ ਤੇ ਪਾਪਾ ਨੂੰ।
ਦੋ ਮਿੰਟ ਦੇ ਦੇ ਪਹਿਲਾਂ ਪਹਿਲਾਂ ਵੀਡੀਓ ਬਣਨ ਲੱਗੀ ਵੀ ਹੈ।
ਤੇ ਫਿਰ ਸਰਦਾਰ ਜੀ ਕਹਿੰਦੇ ਵੀ ਫਟਾਫਟ ਫਿਰ ਮਾਲਾ ਨੂੰ ਚੱਲਦੇ ਆ, ਤੇ ਪਾਪਾ ਨੇ ਵੀ ਇੱਧਰ ਕਿਤੇ ਨੂੰ ਜਾਣਾ ਸੀਗਾ ਤੇ ਇਸ ਕਰਕੇ ਅਸੀਂ ਦੀਦੀ ਨੂੰ ਨਹੀਂ ਲੈ ਕੇ ਆਏ। ਤੇ ਦੀਦੀ ਕਹਿੰਦੇ ਵੀ ਫਿਰ ਮੈਂ ਕੰਮ ਕਰਨਾ ਭਾਈ, ਮੈਂ ਇੰਨੀ ਛੇਤੀ ਨਹੀਂ, ਵੀ ਤੁਸੀਂ ਉਹ ਘਰੇ ਆਓ, ਤੁਸੀਂ ਉਹ ਨਵੇੜੇ ਆਓ, ਵੀ ਕੋਈ ਨਹੀਂ ਵੀ ਮੈਂ ਫੇਰ ਮਿਲ ਜੂੰਗੀ ਆ ਕੇ। ਇਸ ਕਰਕੇ ਦੀਦੀ ਦੀਆਂ ਬਲੈਸਿੰਗਸ ਨਾਲ ਤੇ ਦੀਦੀ ਸਾਡੇ ਨਾਲ ਹੀ ਫਿਰ ਰਹੇ ਆ, ਦਿਖਦੇ ਨਹੀਂ ਬਸ, ਕਹਿਣ ਦਾ ਭਾਵ ਇਦਾਂ। ਤੇ ਪਹੁੰਚੀ ਆ ਜੀ ਅੱਜ ਫਾਦਰਸ ਡੇ ਪਰ ਕੇਕ ਕਟਿੰਗ ਕਰਾਉਣ ਭਾਈ। ਇੱਧਰ ਬੈਠੇ ਸਾਡੇ ਦੋ ਦੋ ਫਾਦਰ ਸਾਹਿਬ, ਮਿਲੋ ਜੀ ਇਹਨਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੈਪੀ ਫਾਦਰ ਡੇ ਡੈਡੀ ਅੱਛਾ ਡੇ ਹੈ ਡੈਡੀ ਨਹੀਂ
Day day.
ਡੇ ਆ।
ਡੈਡੀ ਨਹੀਂ ਹੈਗਾ ਗਾ ਚਲੋ।
ਫਾਦਰਜ਼ ਐਸ ਵੀ ਹੈ।
ਹਾਂ ਫਾਦਰਸ
ਹੂੰ
Father's Day.
ਦੋ ਹੋ ਗਏ ਨਾ ਤਾਂ ਕਰਕੇ।
ਹੂੰ
ਹਾਂ ਤਾਂ ਐਸ ਜੋੜਦਾ।
ਸਾਰੇ ਵੀ ਸਾਰਿਆਂ ਦੇ ਬਾਪੂਆਂ ਦਾ ਅੱਜ ਦਿਨ ਹੈ
ਹਾਂ ਹਾਂ।
ਹਾਂਜੀ
ਵੀ ਆਪਣੇ ਬਾਪੂਆਂ ਨੂੰ ਖੁਸ਼ ਕਰਨਾ ਹੈ।
ਹੂੰ
ਇੱਕ ਦਿਨ ਰੱਖਿਆ ਗਿਆ ਮਦਰ ਡੇ ਫਾਦਰ ਡੇ ਹਨਾ ਅਲੱਗ-ਅਲੱਗ ਹੁੰਦਾ ਹੈ ਚਲੋ।
ਹਾਂਜੀ ਹਾਂਜੀ।
ਵੈਲ ਵਿਸ਼ੇਜ ਹੈ ਜੈਸਮੀਨ ਨੂੰ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਦੀਦੀ ਨੂੰ ਵੀ, ਦੂਸਰੀ ਨੂੰ ਵੀ।
ਪਰਮਾਤਮਾ ਹਾਂ ਉਹ ਵੀ ਵੀ ਸਾਡੀ ਧੀ ਨੇ ਵੀ ਚਲੋ ਉਰੇ ਨਹੀਂ ਪਹੁੰਚੀ ਬੇਸ਼ੱਕ ਨਾਲ ਪਰ ਉਹਦਾ ਪਿਆਰ ਸਾਡੇ ਕੋਲ ਆਇਆ।
ਹੂੰ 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 ਹੂੰ
ਹੂੰ।
ਜਿਉਂਦੀ ਵਸਦੀ ਰਹੇ ਉਹਦੀ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋਣ। ਮੇਰੀ ਧੀ ਦੀਆਂ ਵੀ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋਣ।
ਹੂੰ
ਇਹ ਇੱਕ ਵੈਸੇ ਜਿਹੜੇ ਫਾਦਰ ਡੇ ਦਾ ਨਾ ਜੈਸਮੀਨ ਇੱਕ ਤੁਹਾਨੂੰ ਪਤਾ ਨਹੀਂ ਵੀ ਕਿਉਂ ਮਨਾਇਆ ਜਾਂਦਾ ਸੀਗਾ ਇਹ।
ਹੂੰ।
ਕਿਉਂ ਬਣਾਇਆ ਜਾਂਦਾ
ਪਰ ਹੁਣ ਆਪਣੇ ਇੰਡੀਆ 'ਚ ਵੀ ਲੱਗ ਗਏ ਮਨਾਉਣ।
ਹੂੰ।
ਇਹ ਜਿਹੜਾ ਫਾਦਰ ਡੇ ਮਨਾਇਆ ਜਾਂਦਾ ਸੀਗਾ ਜਾਂ ਮਦਰ ਡੇ ਮਨਾਇਆ ਜਾਂਦਾ ਸੀਗਾ ਨਾ, ਇਹ ਫੋਰਨ ਕੰਟਰੀਆਂ ਦੇ ਵਿੱਚ ਜ਼ਿਆਦਾਤਰ ਪ੍ਰਫੁੱਲਤ ਸੀਗੀ। ਉੱਥੇ ਪੇਰੈਂਟਸ ਨੂੰ ਇੱਕ ਕੇਅਰ ਸੈਂਟਰ ਦੇ ਵਿੱਚ ਛੱਡ ਦਿੱਤਾ ਜਾਂਦਾ ਸੀਗਾ।
ਅੱਛਾ ਜੀ, ਹਾਂ।
ਤਾਂ ਉਹਦੇ ਕੀ ਹੁੰਦਾ ਵੀ ਇੱਕ ਡੇ ਬਣਾਤਾ ਉਹਦੇ ਬਾਈ ਵੀ ਜਿਹੜੇ ਉਹਦੇ ਬੱਚੇ ਹੋਣਗੇ ਸਾਰੇ ਇਕੱਠੇ ਹੋ ਕੇ ਫਾਦਰ ਦੇ ਨਾਲ ਫਨ ਕਰਨਗੇ, ਮਤਲਬ ਇੱਕ ਸਾਲ ਨੂੰ ਇੱਕ ਦਿਨ ਦੇ ਵਿੱਚ ਜਿਉਣਾ।
ਹੂੰ
ਹੂੰ।
ਜਿਉਣਾ ਕਰਤਾ ਹਾਂ।
ਉਹ ਗੱਲ ਸੀ। ਹੁਣ ਇਹ ਤਾਂ ਤੈਂ ਹੁਣ ਵੀਡੀਓ ਬਣਾਉਣੀ ਸੀ, ਤੈਂ ਹੁਣ ਫਾਦਰ ਡੇ ਮਨਾਉਣਾ ਸ਼ੁਰੂ ਕਰਤਾ ਤੈਂ।
ਐ ਕਾਤੇ ਕਰਦੇ ਆ?
ਹੈਂ ਹੈਂ, ਆਪਾਂ ਤਾਂ ਰੋਜ਼ ਹੀ ਇਕੱਠੇ ਰਹਿੰਦੇ ਹਾਂ।
ਆ ਮੰਮੀ ਦੇਖ ਲੈ, ਪਾਪਾ ਕਿਆ ਕਹਿੰਦਾ। ਕੁਛ ਵੀ ਆ।
ਮੈਂ ਵੀ ਆਪਣੇ ਪਾਪੇ ਦਾ ਫਾਦਰ ਡੇ ਮਨਾਉਂਗਾ ਅੱਜ। ਹਾਂ ਹਾਂ।
ਹਾਂ।
ਨਹੀਂ ਵੈਸੇ
ਗਾਲਾਂ ਨਾਲ ਮੈਂ ਮਿਲੂ ਤਾਂ ਗਾਲਾਂ ਨਾਲ।
ਮਿਲੋ ਜੀ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵੈਸੇ ਊਂ ਗੱਲ ਹੈਗੀ ਆ ਵੀ ਮਨਾਉਂਦੀ ਤਾਂ ਜੈਸਮੀਨ ਕਾਫੀ ਟਾਈਮ ਦੀ ਆ ਤੁਹਾਡਾ ਫਾਦਰ ਡੇ ਇਸ ਤਰ੍ਹਾਂ ਤਾਂ ਗੱਲ ਹੈ ਨਹੀਂ।
ਨਹੀਂ, ਮੈਂ ਤੈਨੂੰ ਤਾਂ ਹੀ ਕਹਿੰਦਾ ਵੀ ਆਪਾਂ ਫਨ ਕਰਦੇ ਹਾਂ, ਆਪਾਂ ਇੰਜੋਏ ਕਰਦੇ ਹਾਂ, ਆਪਾਂ ਤਾਂ ਵੈਸੇ ਵੀ ਕਰਦੇ ਹੀ ਹਾਂ।
ਹਾਂ ਨਹੀਂ ਉਹ ਵੀ ਗੱਲ ਠੀਕ ਆ।
ਇਹ ਜਿਹੜਾ ਡੇ ਬਣਾਇਆ ਤਾਂ ਕੋਈ ਗੱਲ ਕਰਕੇ ਬਣਾਇਆ ਤਾਂ ਵੀ ਜਿ- ਜਿਸ ਮਾਂ-ਬਾਪ ਨੇ ਕਿਸੇ ਬੱਚੇ ਨੂੰ ਜਨਮ ਦਿੱਤਾ, ਉਹ ਆਪਣੇ ਕੰਮਾਂ ਕਾਰਾਂ 'ਚ ਉਲਝ ਗਿਆ।
ਹਾਂ।
ਆਪਾਂ ਮੰਨ ਲਾ ਕੇਅਰ ਸੈਂਟਰ ਦੇ ਵਿੱਚ ਬੈਠੇ ਹਾਂ, ਕਿਸੇ ਟਾਈਮ ਆਪਾਂ ਨੂੰ ਯਾਦ ਆਉਣਾ ਵੀ ਜੈਸਮੀਨ ਨੂੰ ਅਸੀਂ ਪੜ੍ਹਾਇਆ ਲਿਖਾਇਆ, ਉਹ ਮਿਲਣ ਵੀ ਨਹੀਂ ਆਈ, ਫਿਰ ਇੱਕ ਦਿਨੇ ਬਣਾਤਾ।
ਹੂੰ।
ਇਹ ਦਿਨ ਦੀ ਫਿਰ ਛੁੱਟੀ ਕਰਤੀ ਗੌਰਮੈਂਟ, ਕਹਿੰਦੇ ਇਹ ਦਿਨ ਦੀ ਛੁੱਟੀ ਕਰ ਦਿਓ।
ਫਿਰ ਉਹ ਕੇਕ ਲੈ ਕੇ ਆਊਗੀ।
ਸਪੈਸ਼ਲ ਦਿਨ।
ਅੱਛਾ, ਰਵਿੰਦਰ ਕਹਿੰਦਾ ਤਾਂ ਮੈਂ ਕਦੇ ਨਹੀਂ ਮਨਾਇਆ ਹੈਗਾ ਵੀ ਮੇਰਾ ਫਾ- ਪਹਿਲਾ ਫਾਦਰ ਡੇ, ਤਾਂ ਕਰਕੇ ਰਵਿੰਦਰ ਕਹਿੰਦਾ ਮਨਾ ਲੈਂਦੇ, ਮੈਨੂੰ ਮੂਰੇ ਕਰਤਾ।
ਚੱਲ ਕੋਈ ਨਹੀਂ।
ਨਹੀਂ ਆਪਣਾ ਆਪਣਾ
ਵੈਸੇ ਗੱਲ ਕਰਦਾ।
ਸਹੀ ਆ ਵੈਸੇ ਲੌਜੀਕਲੀ ਗੱਲ ਦੇਖੀਏ ਜੇ ਆਪਾਂ।
ਪਤਾ ਹੋਣਾ ਚਾਹੀਦਾ ਆਪਾਂ ਨੂੰ। ਪਤਾ ਹੋਣਾ ਚਾਹੀਦਾ ਬਹੁਤ ਵਧੀਆ ਗੱਲ ਹੈ। ਪਿਆਰ ਵੱਧਦਾ ਇਹਦੇ ਵਿੱਚ ਜਦੋਂ ਆਪਾਂ ਕੋਈ ਛੋਟੀ ਛੋਟੀਆਂ ਖੁਸ਼ੀਆਂ ਨੂੰ enjoy ਕਰਦੇ ਹਾਂ, ਉਹਦੇ ਨਾਲ ਪ੍ਰੇਮ ਮੁਹੱਬਤ ਵੱਧਦਾ ਹੈ।
ਹਾਂਜੀ, ਹਾਂਜੀ, ਹਾਂਜੀ।
ਵਧਣਾ ਚਾਹੀਦਾ ਇਹ- ਇਹ- ਇਹਦੇ ਗੱਲ ਵੱਧਦਾ ਹੁੰਦਾ ਨਹੀਂ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਕਿਹੋ ਜਿਹੇ ਹਾਲਾਤ ਹੈ ਹਨਾ?
ਹਾਂਜੀ, ਹਾਂਜੀ।
ਫਿੱਕ ਪੈਂਦੀ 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 ਭਾਈਆਂ 'ਚ ਪਈ ਜਾਂਦੀ ਆ ਰਿਸ਼ਤੇਦਾਰੀ 'ਚ ਪਈ ਜਾਂਦੀ ਆ ਹੌਲੀ ਉਹ ਚਲੋ ਉਹ ਸਾਨੂੰ ਛੱਡ ਕੇ ਆਖਣਾ ਛੋਟੇ ਛੋਟੇ ਜਿਹੇ ਫੰਕਸ਼ਨ ਆਪਾਂ ਇੰਜੋਏ ਕਰਨਾ ਗੱਲ ਕੁਝ ਵੀ ਨਹੀਂ ਹੈਗੀ ਇਹ।
ਹਾਂਜੀ, ਹਾਂਜੀ। ਹਾਂਜੀ।
ਜੇ ਦੇਖਿਆ ਜਾਵੇ 500 ਹਜ਼ਾਰ ਬੰਦਾ ਊਂ ਖਾ ਲੈਂਦਾ ਇੱਧਰ ਉੱਧਰ ਹਨਾ।
ਹਾਂਜੀ, ਹਾਂਜੀ, ਹਾਂ, ਹਾਂ।
ਯਾਨੀ ਕਿ ਚੀਜ਼ ਜਾ ਕੇ ਆਪਾਂ ਕਿਸੇ ਦੇ ਘਰ ਜਾ ਕੇ ਅਗਲਾ ਅਗਲਾ ਕਿੰਨਾ ਖੁਸ਼ ਹੋਊਗਾ ਹਨਾ। ਇੱਕ ਮਨ ਦੀ ਗੱਲ ਹੈ ਵੀ ਮਨ ਨੂੰ ਸਮਝਾਉਣ ਦੀ ਗੱਲ ਹੈ। ਚਲੋ ਫਿਰ ਜੈਸਮੀਨ ਹੁਣ ਕਿਆ ਪਲਾਨ ਅੱਗੇ?
ਲੋ ਫੜੋ ਫਿਰ।
ਚੱਕ ਦੀ ਫਟੇ।
ਚੱਕ ਦੋ ਜੀ।
ਫੜੋ ਚਾਚੇ।
ਟਨ ਟੜੈਂ।
ਚਾਚੇ ਨੂੰ ਪੁੱਛ ਲਓ ਚਾਚੇ ਦੀ ਕੋਈ ਦਿਲ 'ਚ ਗੱਲ ਰਹਿ ਗਈ ਹੋਵੇ ਚਾਚੇ ਬੋਲਣਾ
ਹਾਂ,
ਹਾਂ ਵੀ ਕੀ ਤੇਰੀ ਆਪਣੀ ਕੋਈ ਗੱਲ?
ਚਲੋ।
ਮੇਰੀ ਆਪਣੀ ਗੱਲ ਇਹ ਹੈ ਵੀ ਵਾਹਿਗੁਰੂ ਭਾਈ ਜਿਨ੍ਹਾਂ ਦੇ ਮਾਂ ਬਾਪ ਜਿਉਂਦੇ ਆ ਨਾ ਚੜ੍ਹਦੀ ਕਲਾ 'ਚ ਰੱਖੇ ਉਹਨਾਂ ਨੂੰ ਦੁੱਖ ਰੋਗਾਂ ਤੋਂ ਦੂਰ ਰੱਖੇ ਬਹੁਤ ਸੁੱਖ ਦੀ ਜ਼ਿੰਦਗੀ ਬਤੀਤ ਕਰਨ ਉਹਨਾਂ ਦੇ ਧੀ ਪੁੱਤ ਪੋਤੇ ਦੋਤੇ ਦੋਤੀਆਂ ਸਭ ਖੁਸ਼ ਰਹਿਣ ਉਹਨਾਂ ਨੂੰ ਖੁਸ਼ ਰੱਖਣ ਬਸ।
ਹਾਂ
ਜੈਸਮੀਨ ਇਹ ਇਹ ਜਿਹੜਾ ਸਮਾਨ ਪਿਆ ਥੱਲੇ ਮਿੱਠਾ ਹੋਊਗਾ ਕਿਆ ਹੋਊਗਾ ਇਹ?
ਮੈਨੂੰ ਤਾਂ ਨਹੀਂ ਰਬੜ ਨਾ ਹੋਵੇ ਤੇ ਰਬੜ ਨਾ ਨਾ ਹੋਵੇ ਕਈ ਵਾਰ ਰਬੜ ਜੋੜ ਦਿੰਦੇ ਆ ਉਹ।
ਨਹੀਂ ਨੂਣ ਵਾਲਾ ਹੈ। ਮਿਰਚਾਂ ਇਹਦੇ ਚ। ਮਿਰਚਾਂ।
ਨਹੀਂ।
ਹਾਂ।
ਮਿੱਠਾ ਹੀ ਲੱਗਦਾ।
ਦੇਖ ਕੇ ਰਹਿ ਨਹੀਂ ਹੁੰਦਾ ਦੇਖ ਲੈ।
ਬਾਅਦ ਵਿੱਚ ਦੇਖਦੇ ਹਾਂ ਪਹਿਲਾਂ
ਇਹ ਅੰਬ ਨੂੰ ਕੋਈ ਜਾਣੇ ਨਹੀਂ ਕਰਦਾ।
ਅੰਬ ਨੂੰ ਜ਼ਿਆਦਾ ਨਹੀਂ ਕਰਦੇ
ਹੁਣ ਆਪ ਛੁੱਟੀਆਂ ਕੱਟਣ ਗਈ ਹੋਈ ਆ।
ਇਹ ਮਿੱਠੀ ਲੱਗਦੀ ਜਿਵੇਂ ਬੱਬਲ ਗਮ ਹੁੰਦੀ ਹੈ ਨਾ।
ਹੂੰ।
ਹਾਂਜੀ ਹਾਂ ਬੱਬਲ ਗਮ ਜਿਹੀ ਲੱਗਦੀ ਹੈ ਜੀ।
ਲੈ ਫਿਰ ਵਿੱਕੀ।
ਲਓ ਮਹਾਰਾਜ ਸੱਚਾ ਪਾਤਸ਼ਾਹ।
ਲਓ ਜੀ ਹੈਪੀ ਬਰਥਡੇ ਨਹੀਂ ਕਹਿਣਾ ਹੈਗਾ।
ਹੈਪੀ ਬਰਥਡੇ ਨਹੀਂ ਕਹਿਣਾ ਹੈਪੀ ਫਾਦਰ ਡੇ।
ਫਾਦਰ ਡੇ।
ਤੈਂ ਕਹਿਣਾ, ਅਸੀਂ ਥੋੜ੍ਹਾ ਕਹਿਣਾ ਉਹ।
ਵੈਸੇ ਕੇਕ ਵਾਲਿਆਂ ਨੇ ਤਾਂ
ਇਹ ਲਓ ਜੀ 1 2 3 ਹੋ
ਹੈਪੀ ਫਾਦਰ ਡੇ।
ਹੈਪੀ ਰਹੋ ਜੀ ਖੁਸ਼ ਰਹੋ। ਵਾਹਿਗੁਰੂ ਭਾਈ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਖੁਸ਼ ਰੱਖੇ।
ਲੈ ਵੀ ਜੈਸਮੀਨ ਇਹਨੂੰ ਕਰ ਪੁੱਤ ਇਹ ਆ ਲੈ।
ਸਾਡਾ ਜਿਹੜਾ ਫਰਜ਼ ਸੀ ਜੀ ਨਿਬੇੜ
ਸਾਰੀ ਦੁਨੀਆ ਦਾ ਪਿਓ ਕੌਣ ਆ ਹੁਣ ਮੈਨੂੰ ਆਏਂ ਦੱਸੋ।
ਸਾਰੀ ਦੁਨੀਆ ਦਾ ਪਿਓ ਅਸੀਂ ਮੰਨਦੇ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ।
ਹਾਂਜੀ ਹਾਂ। ਬਿਲਕੁਲ।
ਹਨਾ ਕੋਈ ਕੋਈ ਕਿਸੇ ਨੂੰ ਮੰਨਦਾ ਕੋਈ ਕਿਸੇ ਨੂੰ ਮੰਨਦਾ।
ਹਾਂਜੀ।
ਅੱਛਾ ਜਿਹੜੇ ਜੀਸ਼ੂ ਮੁਸ਼ੂ ਵਾਲੇ ਤੁਹਾਨੂੰ ਪਤਾ ਕੌਣ ਆ ਉਹ?
ਹਾਂ।
ਉਹ ਪਿਓ ਕਿਹਨੂੰ ਮੰਨਦੇ?
ਚਰਚ ਵਾਲੇ।
ਹਾਂ।
ਹਾਂ।
ਉਹ ਉਹਨਾਂ ਨੂੰ ਮੰਨਦੇ ਆ ਉਧਰ ਉਹਨੂੰ ਵੀ ਇਹੀ ਹੈ ਤਾਂ ਉਹ ਕਹਿੰਦੇ ਸਾਰੀ ਦੁਨੀਆ ਦਾ ਇਹੀ ਹੈ ਜੀ।
ਹਾਂ।
ਹਾਂ, ਅਲ- ਉਦੋਂ ਇਹ ਕਹਿੰਦੇ ਅੱਲਾ ਪਾਕ ਹੈ ਜੀ।
ਹੂੰ।
ਹਿੰਦੂ ਧਰਮ ਵਾਲੇ ਕਹਿੰਦੇ ਜੀ ਸਾਰੀ ਦੁਨੀਆ ਨੂੰ ਸਾਜਣੇ ਵਾਲੇ ਜੀ ਆਪਣੇ ਅਹ, ਸ਼ਿਵ ਜੀ ਮਹਾਰਾਜ ਰਾਹੀਂ ਹੈ ਜੀ। ਬਸ
ਹਾਂਜੀ।
ਹਾਂ ਇੱਕ ਓੰਕਾਰ ਹੈ ਬਸ।
ਹਾਂ ਸਾਰੇ ਸਾਰੇ ਇੱਕ ਨਾਮ ਉਹਨਾਂ ਦੇ ਲੱਗਦਾ।
ਬਿਲਕੁਲ। ਹਾਂਜੀ ਹਾਂ।
ਹੂੰ।
ਅੰਬ ਦੇ ਨਾਂ ਦਾ ਵੀ ਕਰਨ ਦੇ ਨਾਂ ਦਾ ਵੀ।
ਉਹਦੇ ਤਾਂ ਮਿੱਠਾ ਬਹੁਤ ਹੋ ਗਿਆ।
ਮਿਰਚਾਂ ਵਾਲਾ ਲਿਆ ਕਰਨਾ ਰਵਿੰਦਰ ਧੱਕੇ ਤੇ।
ਹੂੰ।
ਚੱਲ ਇੱਕੋ ਵਾਰ ਖੜਾਤਾ ਹੁਣ ਇਹਦੇ ਵਿੱਚ ਆ ਫਲਾਣੇ ਦਾ ਢਿਮਕੇ ਦਾ ਅੰਬ
ਬਸ ਆ ਮੁੜ ਕੇ ਖਾਣਾ ਨਹੀਂ। ਵੈਰੀ ਗੁੱਡ।
ਸਾਰਾ ਦਿਨ ਦਾ ਹੋ ਗਿਆ।
ਤੁਸੀਂ ਵੀ ਆ ਜਾਓ ਜੀ।
ਲੈ ਭਾਈ ਸੁੱਖੀ।
ਮੈਨੂੰ ਕਾਲਜ ਚ ਪਾ ਕੇ ਦੇ ਦਿਓ ਯਾਰ ਭਈਆ ਨੂੰ ਮੈਂ ਚਾਹ ਲੈ ਕੇ ਜਾਣੀ।
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ।
ਥੈਂਕ ਯੂ
ਵਾਹਿਗੁਰੂ।
ਬਹੁਤ ਬਹੁਤ ਤੁਸੀਂ ਕਿੱਥੇ ਆ ਜੀ?
ਇੱਧਰ ਲੈ ਲੈਣਾ।
ਇੱਧਰ ਦਾ ਇੱਧਰ ਦਾ ਇਹ,
ਅੱਛਾ ਜੀ।
ਹੂੰ।
ਉਹ ਮੈਂ ਭੁੱਲ ਭੁੱਲ ਗਿਆ।
ਕੋਈ ਨਹੀਂ।
ਆ ਲੋ
ਮੈਂ ਉਧਰ ਮੈਨੂੰ ਦਿਖਦਾ ਨਾ ਫਰੂਟ ਜੇ ਪਏ।
ਲਓ।
ਖੁਸ਼ ਰਹੋ।
ਹੂੰ।
ਖੁਸ਼ ਰਹੋ ਖੁਸ਼ ਰੱਖੋ।
ਪਰਮਾਤਮਾ ਤੁਹਾਨੂੰ ਵੀ ਸਾਰਿਆਂ ਨੂੰ ਖੁਸ਼ ਰੱਖੇ।
ਖੁਸ਼ ਰੱਖੇ।
ਲਓ ਜੀ।
ਖਿੱਚੋ ਕੰਮ।
ਇਹ ਇਹ ਸਾਡੇ ਫਾਦਰ ਡੇ ਵਾਲਾ ਫਾਦਰ ਵਾਲਾ ਦਾ ਹੈ ਨਾ ਇਹ।
ਹਾਂਜੀ।
ਆ ਦੇਖਿਆ ਹੁਣ ਦੱਸੋ। ਹੁਣ ਦੱਸੋ।
ਉਹ ਆ ਗਿਆ ਉਹਦੇ ਹੁਣ।
ਇਹ ਹੁਣ ਦੇਖ ਜਾ ਮੈਂ ਖਾ ਕੇ ਐਕਸ ਜਿਹਾ ਚੱਕਿਆ ਲੈਣਾ।
ਚੱਕੋ ਚਾਚੂ ਦੇਖਿਓ ਤਾਂ ਕਿਆ ਹੈ।
ਚੋਰ ਦੀ ਦਾੜੀ 'ਚ ਤਿਨਕਾ।
ਥੋੜੀ ਜਿਹੀ ਪਾਪਾ।
ਹਾਂ।
ਹੂੰ ਸਵਾਦ ਆ।
ਬੱਬਲ ਗੰਮ ਜੀ ਹੋਣੀ ਆ ਇਹ।
ਹੂੰ।
ਕੁਛ ਲੈ ਕੇ ਵੀ ਆਈ ਆ।
ਹਾਂ।
ਇੱਕ ਦੀਦੀ ਵੱਲੋਂ ਇੱਕ ਮੇਰੇ ਵੱਲੋਂ।
ਚਲੋ ਗੁੱਡ।
ਆਹ ਤਾਂ ਤੁਸੀਂ ਉਹੀ ਗਲਤ ਆ ਜਾਣੀ
ਓਕੇ।
ਦੇਖੀ ਖਾਣ ਚ ਕਿੰਨੇ ਬਿਜ਼ੀ ਹੋਏ ਪਏ। ਪਹਿਲਾਂ ਇੱਧਰ ਦੇਖ ਲਓ ਬਾਅਦ ਚ ਖਾਇਓ।
ਦੇਖ ਤਾਂ ਲਿਆ ਹੁਣ।
ਕਿੰਨਾ ਵਧੀਆ ਫੁੱਲ ਲੱਗਿਆ ਵਾ।
ਤੁਸੀਂ ਖੋਲ ਕੇ ਦੇਖੋ।
ਟੀ-ਸ਼ਰਟ।
ਨਹੀਂ।
ਗੈਸ ਕਰੋ ਗੈਸ ਕਰੋ।
ਉਹ ਕੋਈ ਮਤਲਬ ਦੀ ਚੀਜ਼ ਯੂਜ਼ ਕਰਨਗੇ ਡੇਲੀ।
ਮੈਨੂੰ ਲੱਗਦਾ ਕਿ ਸ਼ਹਿਰੇ ਲਈ ਫਿਰਦੇ ਵਾਸਤੇ।
ਮੈਨੂੰ ਆਪ ਆ ਲੱਗਦਾ।
ਆਹੋ ਮੈਂ ਉਹ ਕਹਿੰਦੇ ਡੇਲੀ ਯੂਜ਼ ਤੋਂ ਕਰਦੇ
ਕੇਸ ਕੀ ਆ ਸਰ ਪਰ ਬੰਨਣ ਵਾਲੀ।
ਗੁੱਡ
ਵੈਰੀ ਗੁੱਡ ਮੈਂ ਲਿਆਉਣੇ ਤੇ ਹੁਣ ਪਰਨੇ ਨਵੇਂ।
ਦੋਨੇ
ਸਾਨੂੰ ਪਤਾ ਲੱਗ ਗਿਆ ਤਾ ਜੀ ਅਸੀਂ ਕਿਹਾ ਫਿਰ ਆਹੀ ਚੀਜ਼ ਲੈ ਕੇ ਚਲੋ।
ਹੂੰ।
ਸਾਡੀ ਇੱਕ ਬੰਦਾ ਜਿੰਦਾਬਾਦ ਮਾਸੀ ਸਾਡੀ ਜਿੰਦਾਬਾਦ।
ਹੂੰ। ਮਾਸੀ ਨੇ ਆਰਡਰ ਲਾਤਾ ਹੋਣਾ।
ਆਰਡਰ ਨਹੀਂ ਆਇਆ ਮਾਸੀ ਨੂੰ ਪੁੱਛਿਆ ਮਾਸੀ ਕਿਆ ਲੈ ਕੇ ਜੀ?
ਹਾਂ।
ਤੇਰੇ ਚਾਚੇ ਦੇ ਫਿ- ਫਿੱਕਿਆ ਵਾ ਰੰਗ ਦੇਖ ਲਓ ਕਿਆ ਕਰਨਾ ਬਾਕੀ ਕੋਈ ਨਹੀਂ। ਚਾਚੇ ਆ ਮਾਸੀ ਆ ਗਈ। ਕਲਰ ਦੇਖੋ ਕਲਰ ਪਾਪਾ ਯੂਨੀਕ ਜਿਹਾ ਲੈ ਕੇ ਆਈ ਮੈਂ। ਮੰਮੀ ਫੜੋ।
ਵੈਰੀ ਗੁੱਡ
ਗੁੱਡ।
ਕੋਈ
ਚਲ ਬੰਨ ਲੈ
ਥੈਂਕ ਯੂ
ਪਹਿਲਾਂ ਦੇਖੋ ਵੀ ਇੰਨੇ ਮੀਟਰ ਬੰਦੇ ਹੁੰਦੇ ਆ।
ਉਹ ਕੋਈ ਚੱਕਰ ਨਹੀਂ।
ਉਹ ਕੋਈ ਚੱਕਰ ਨਹੀਂ।
ਹੁਣ ਇਹ ਰੌਲਿਆਂ 'ਚ ਨਾ ਪੈ
ਹਾਂ। ਥੋੜਾ ਜੋ ਮਰਜ਼ੀ ਹੈ ਤੁਹਾਡਾ
ਸਾਢੇ ਤਿੰਨ ਲੈ ਕੇ ਆਂਦਾ ਹੁਣ ਠੀਕ ਆ।
ਬਸ ਠੀਕ ਹੈ ਹਾਂ ਸਾਢੇ ਤਿੰਨ ਦਾ ਮਤਲਬ ਇਹੀ ਹੋਊਗਾ ਵੀ 7 ਮਿੰਟ ਵਾਲੇ ਪੱਗ ਗਏ।
ਪਿਆਰ ਆ ਨਾ ਇਹ ਚੀਜ਼ਾਂ 'ਚ। ਹਾਂ।
ਉਹਦਾ ਅੱਧਾ ਪਾਰਟ ਹੋ ਗਿਆ। ਹਾਂ।
ਹਾਂ।
ਹੋਰ ਕੁਛ।
ਹੁਣ ਅੱਗੇ।
ਤੁਸੀਂ ਵੀ ਖਾ ਲਓ ਭਾਈ ਕੇਕ ਨਿਆਣਿਆਂ ਨੂੰ ਵੀ ਖਾਓ।
ਨਹੀਂ ਹੋਰ ਕੁਛ।
ਖਾਓ।
ਨਿਆਣਿਆਂ ਨੂੰ ਵੀ ਖਾਓ ਕੇਕ।
ਖੜੋ ਖੜੋ।
ਆਪ ਵੀ ਖਾਓ।
ਇਹ ਮੈਂ ਤਾਂ ਮਜ਼ਾ ਪੁੱਤ ਖਾ।
ਜੇ ਕਰਨ ਸੁੱਬੂ ਹੁੰਦੇ ਉਹਨੇ ਐਨੂੰ ਖਾਈ ਜਾਣਾ ਤਾਂ ਇਹਨਾਂ ਨੂੰ। ਐ
ਹਾਂ।
ਕਰਨ ਕਿੱਥੇ ਜੀ?
ਮੈਂ ਖਾ
ਕਰਨ ਵੀ ਨਹੀਂ ਦਿਖਦਾ।
ਕਰ ਲ ਬੂਆ ਦਾ।
ਅੱਛਾ ਅੱਛਾ ਬੂਆ ਨਾਲ ਚਲ ਗਿਆ।
ਹੁਣ ਤਾਂ ਮਾਸੀ ਰੱਬ ਨੇ ਬੂਆ ਭੇਜੀ।
ਹੋਰ।
ਮੈਂ ਤਾਂ ਮੈਂ ਤਾਂ ਹੀ ਦੇਖਿਆ।
ਉਹ ਕਾਤੇ ਭੱਜਿਆ ਤਾਂ ਉਹ? ਬੂਆ ਆ ਗਈ ਬੂਆ ਆ ਗਈ।
ਬੂਆ ਕਰਕੇ ਠੀਕ ਆ
ਹੂੰ।
ਹਾਂ।
ਠੀਕ ਆ ਠੀਕ ਆ।
ਦੁਪਹਿਰੇ ਨੂੰ ਜੈਸਮੀਨ ਕਹਿੰਦੀ ਮੈਂ ਉਹਨੂੰ ਨਾ ਕਰੀ ਵੀ ਜਾਈ ਨਾ। ਫਿਰ ਮੈਂ ਕਿਹਾ ਵੀ ਤੂੰ ਦੱਸ ਕੇ ਵੀ ਆਇਆ।
ਹਾਂਜੀ।
ਹੂੰ।
ਮਾਸੀ ਜੀ ਨੂੰ ਦੱਸਿਆ ਆਇਆ ਮੈਂ ਚੱਲਿਆ। ਮੈਂ ਕਿਹਾ
ਉਹ ਇਹ ਇਹਦਾ ਸਮਝ ਹਜੇ ਜੈਸਮੀਨ ਕੱਲ ਕਹਿੰਦੀ ਸੀ ਕਿੱਥੇ ਜਾਣਾ ਤਾਂ ਕਿਤੇ।
ਕਿਤੇ ਜਾਣਾ ਦਾ ਪਤਾ ਨਹੀਂ ਭਾਈ। ਇਹ ਕਹਿੰਦੀ ਵੀ ਨਾ ਉਰੀ ਨੂੰ ਆਣਾ ਤਾਂ ਸੱਚ।
ਹੂੰ।
ਅੱਜ ਜਿੱਦਣ ਮੈਂ ਛੱਡਣ ਆਇਆ ਜੀ ਇਹਨੂੰ।
ਹਾਂ ਹਾਂ ਹਾਂ।
ਇਹ ਕਹਿੰਦੀ ਮੈਂ ਵੀ ਜਾਣਾ ਵੀ ਕਰਨ ਗੱਲੇ ਲੰਘ ਜੂਗੀ ਚਲੋ ਮੈਂ।
ਹਾਂ।
ਜਦੋਂ ਚੱਲ ਅੰਦਰ ਦੇ ਕੱਪੜੇ ਕੁੱਪੜੇ ਪਾ ਕੇ ਜੈਸਮੀਨ ਆਈ ਬਾਹਰ ਜਦ ਦੇਖਿਆ ਸਕੂਟਰੀ ਨਾਲ ਨਾ ਉੱਥੇ ਸਕੂਟਰੀ ਨਾ
ਕਰ
ਨਾ ਕਰ
ਅੰਦਰ
ਮੰਮੀ ਨੂੰ ਕਹ ਮੰਮੀ ਕਹਿੰਦੀ ਹਾਂ ਮੈਂ ਕਿਹਾ ਲੰਘ ਗਿਆ। ਹੋਰ ਕਿ ਮੈਨੂੰ ਦੱਸ ਕੇ ਲੰਘ ਗਿਆ ਮਾਸੀ ਜੀ ਮੈਂ ਚੱਲਿਆ ਕਹਿੰਦੀ ਬਹਿ ਕੇ ਜਾ।
ਕਹਿੰਦੀ ਉਹਨੂੰ 10 ਮਿੰਟ ਹੋ ਗਏ ਗਏ।
ਬੂਆ ਬੂਆ ਤਾਂ ਉਹਨਾਂ ਨੂੰ ਰੋਜ਼ ਰੋਜ਼ ਦਵੇ ਰੱਬ ਰੋਜ਼ ਰੋਜ਼ ਆਈ ਜਾਵੇ।
ਹਾਂ।
ਚਲੋ।
ਕਰਨ ਤਾਂ ਬਸ ਹੀ ਭੱਜਣਾ ਤਾਂ ਉੱਥੇ ਤੇ।
ਜੈਸਮੀਨ ਆਪ ਮਿੱਠਾ ਖਾ ਲੈ ਪੁੱਤ ਮੈਂ ਮਿੱਠਾ ਨਹੀਂ ਖਾਂਦਾ ਹੁੰਦਾ।
ਆਏ ਨਹੀਂ ਆਪਾਂ
ਹਾਣ ਨੂੰ
ਕੰਮ ਵੀ ਉਹਦੇ ਕਰਕੇ ਨਿਬੜ ਗਿਆ।
ਖਾਣਾ ਹੁੰਦੇ ਭਾਈ।
ਹਾਣ ਨੂੰ ਹਾਣ ਪਿਆਰਾ ਜੀ ਹੁਣ ਉੱਥੇ ਉਹਦਾ ਉਹ ਹੈਗਾ ਜੀ ਦੋਸਤ।
ਹਾਂ। ਆਸ਼ੂ ਹਾਂ।
ਹਾਂ ਹੱਸੀ ਉਹਦੀ ਉਹਦੇ ਕੇ ਬਣਦੀ ਬਹੁਤ ਉਹਦੀ ਮੈਂ ਦੇਖਿਆ
ਉਹਦੇ ਕਰਕੇ ਹੀ ਹੈ।
ਹਾਂ।
ਜੀ।
ਹਮ, ਸਹੀ ਗੱਲ ਆ ਹੋਰ ਨੀ ਇੰਨੀ ਨਿਆਣੇ ਦੀ ਕਿਸੇ ਨਾਲ ਵੀ ਜਾਂਦੀ।
ਚੱਲ ਇੱਕ ਹੈਗਾ ਵੀ ਚੱਲ ਉਹਨੂੰ ਉੱਥੇ ਭੇਜਣ ਦੇ ਚੱਕਰਾਂ ਦੇ ਵਿੱਚ ਛੁੱਟੀਆਂ ਦਾ ਕੰਮ ਤਾਂ ਕਰ ਲਿਆ ਉਹਨੇ ਆਪਣਾ।
ਕੰਮ
ਹਾਂ ਮੈਂ ਵੀ ਆਹੀ ਕਹਿਣ
ਹਾਂ।
ਨਿਬੜ ਗਿਆ ਉਹਦਾ ਸਾਰਾ ਛੁੱਟੀਆਂ
ਲੱਗੀ ਸੀ।
ਹਾਂ।
ਦਾ।
ਪਹਿਲੇ ਦਿਨ ਕਹਿ ਤਾ ਮਹਾ ਤੈਨੂੰ ਭੇਜਣਾ ਹੀ ਤਾਂ ਕਿਤੇ ਜਾਂ ਤੇਰਾ ਕੰਮ ਨਿਬੜ ਗਿਆ।
ਅੱਛਾ ਕੰਮ ਅੱਛਾ ਅੱਛਾ ਜੀ।
ਬਾ ਫੇਰ ਲੱਗਿਆ ਰਿਹਾ।
ਤਾਂ ਨਿਬੇੜਿਆ ਉਹਨੇ।
ਮੈਨੂੰ ਕਰਾ ਦੋ ਕੋਈ।
ਨਹੀਂ ਤਾਂ ਉਹਨੇ ਮੇਰੇ ਵਾਂਗ ਉਹਨੇ ਬਹਾਨੇ ਲਾਈ ਜਾਣੇ ਤੇ। ਕਰ ਲੂੰਗਾ ਇੰਨੀਆਂ ਛੁੱਟੀਆਂ ਮੀਆਂ, ਕਰ ਲੂੰਗਾ ਇੰਨੀਆਂ ਛੁੱਟੀਆਂ ਮੀਆਂ।
ਐਨੇ
ਫੂਲ ਤਾਂ ਜੀ ਉਹਨੇ ਜਿਹੜੇ ਲਾਏ ਨਾ ਚਾਰ ਪੰਜ ਦਿਨ ਲਾਏ ਪਰ ਉਹਨੇ ਬਹੁਤ ਔਖੇ ਆ ਜੀ। ਉਹਦਾ ਉਹਦਾ ਵਿਚਾਰਾ ਜੇ ਕਿਤੇ ਫੋਨ ਆ ਜਾਣਾ ਨਾ ਜਿੱਦਾਂ ਹੁਣ ਇੱਕ ਵਾਰ ਜਦ ਰਾਤਾਂ ਰਿਹਾ ਉਹ ਦੋ ਚਾਰ ਜੇ ਕਿਸੇ ਦਾ ਸ਼ਾਮ ਨੂੰ ਫੋਨ ਆ ਜਾਣਾ ਆਏ ਉਹ ਹੋਇਆ ਜਾਂਦਾ ਵੀ ਹਾਂ ਹਾਂ ਕੋਈ ਜੇ ਆਉਂਦਾ ਹੀ ਆ ਹੋਵੇ ਮਾਲਾ ਤੇ ਗੇੜਾ ਲੈ ਜਾਵੇ ਕੋਈ।
ਮੈਨੂੰ ਲੈ ਜਾਵੇ ਕੋਈ।
ਜਿੱਦਣ ਇੱਕ ਦਿਨ ਸ਼ਰਧਾਈ ਬਣਾਉਂਦੇ ਤੇ ਜੀ ਉਦਣ ਬੱਚੇ ਨੇ ਜਾਂ ਫੋਨ ਕਰਿਆ ਤਾਂ ਤੁਹਾਨੂੰ ਵੀ ਵੀ ਆ ਜਾਓ ਜੀ ਸ਼ਰਧਾਈ ਬਣਾਉਂਦੇ ਵੀ ਚਾਚਾ ਜੀ ਆ ਜਾਓ।
ਹਾਂ। ਹਾਂ ਵੀ ਆ ਮੈਂ ਆਉਂਦਾ ਮੈਂ ਕਿਹਾ ਹਾਂ।
ਉਹ ਕਹੀ ਜਾਵੇ ਉਹ ਆ ਬੁਲਾ ਲਓ ਪਾਪਾ ਨੂੰ ਬੁਲਾ ਲਓ ਆ ਜਾ ਪਾਪਾ।
ਪਾਪਾ ਨੇ ਆ ਜਾਣਾ ਕਹਿੰਦਾ ਪਾਪਾ ਨੇ ਆ ਜਾਣਾ।
ਉਹਨੂੰ ਆਏ ਦਾ ਹੀ ਵੀ ਦਵਾ ਲਾ ਕੇ ਮੈਂ ਖਿਸਕਾ ਹੋ ਰਹੇ ਤੇ ਵੀ ਵੀ ਉਰੇ ਦੀਦੀ ਨਹੀਂ ਛੱਡਦੀ ਕੰਮ ਕਰਨੇ ਤੇ ਵੀ ਕੰਮ ਕਰਾਈ ਜਾਂਦੀ ਸਕੂਲ ਦਾ ਇਹ।
ਹਾਂ ਵੀ ਮੈਂ ਵੀ ਚੱਲਾਂ ਬਸ। ਹਾਂ।
ਹੋਰ ਕੀ।
ਚੱਲ ਉਹ ਨਿਬੜ ਵੀ ਤਾਂ ਹੀ ਗਿਆ ਰਵਿੰਦਰ ਉਹਦਾ। ਹੁਣ ਚੱਲ ਟੈਨਸ਼ਨ ਜੀ ਤਾਂ ਨਹੀਂ ਹੈਗੀ ਇੰਨੀ।
ਹਾਂਜੀ ਹਾਂ। ਨਹੀਂ ਬਿਲਕੁਲ ਹਾਂ ਜੀ ਹਾਂ ਚਲੋ।
ਨਹੀਂ ਉਹਨੇ ਹੁਣ ਤੱਕ ਕਰੀ ਜਾਣਾ ਤਾਂ ਚੱਲ ਕਰ ਲੂੰਗਾ ਕਰ ਲੂੰਗਾ।
ਹਾਂ ਜੀ ਹਾਂ।
ਫੇਰ ਕੁਛ ਬਲਜਿੰਦਰ ਨੇ ਵੀ ਕਹਿਤਾ ਤਾਂ ਵੀ ਕੰਮ ਕਰ ਲਾ ਵੀ ਮੈਂ ਆ ਜਾਣਾ।
ਵੀ ਫੇਰ ਹਾਂ ਜੀ ਹਾਂ।
ਤਾਂ ਵੀ ਹੋ ਗਿਆ ਹੁਣ।
ਬਿਲਕੁਲ ਬਿਲਕੁਲ।
ਚਲੋ ਕੋਈ ਇਹ ਉਮਰ ਇਹੋ ਜਿਹੀ ਹੈ।
ਉਮਰ ਇਹੋ ਜਿਹੀ ਹੈ ਜੀ।
ਹਾਂ ਬੇਟੈਨਸ਼ਨੀ ਹੈ।
ਨਹੀਂ ਹੁਣ
ਪਤਾ ਜਬ ਉਮਰ ਵੀ ਕਿਆ ਸਟੇਜ ਇਦਾਂ ਦੀ ਹੁੰਦੀ, ਜੋ ਮਾਂ-ਬਾਪ ਬੱਚੇ ਤੇ ਚਾਹੁੰਦਾ ਉਹ ਬੱਚੇ ਨਹੀਂ ਕਰਦੇ, ਜੋ
ਹੂੰ
ਹਾਂ ਜੀ ਹਾਂ।
ਬੱਚੇ ਮਾਂ-ਬਾਪ ਤੋਂ ਐਕਸਪੈਕਟ ਕਰਦੇ ਉਹ ਮਾਂ-ਬਾਪਾਂ ਤੇ ਨਹੀਂ ਹੁੰਦਾ।
ਹੂੰ ਨਹੀਂ ਹੁੰਦਾ।
ਉਹ ਥੋੜਾ ਜਿਹਾ ਲਾਈਨਾਂ ਹੈ ਉਮਰ ਚ ਆ ਕੇ ਇਦਾਂ ਦੀਆਂ ਹੋ ਜਾਂਦੀਆਂ।
ਹਾਂ ਜੀ ਹਾਂ।
ਅਸੀਂ ਚਾਹੁੰਦੇ ਵੀ ਉਹ ਪੜ੍ਹ ਜਾਵੇ ਤਾਂ ਵਧੀਆ ਹੈ। ਮੈਨੂੰ ਪਾਪਾ ਜੀ ਤੂੰ ਨਾਲ ਬੰਨ ਦਿੰਦੇ ਤੇ ਆ ਕੇ ਡਿਊਟੀ ਤੇ, ਉਹਨਾਂ ਨੇ 5 ਵਜੇ ਆਉਣਾ, ਘਰ ਇੱਕ ਪੁਰਾਣਾ ਤੂੰਤ ਖੜਾ ਹੋਣਾ। ਮੈਂ ਸੋਚੀ ਜਾਣਾ ਮਨ ਚ, ਉਹਨਾਂ ਉਹਨਾਂ ਨੇ ਆਉਂਦੇ ਹੀ ਪੁੱਛਣਾ ਵਿੱਕੀ ਨੇ ਕੰਮ ਕਰ ਲਿਆ? ਹਾਂ, ਨਹੀਂ ਜੀ।
ਨਹੀਂ ਜੀ।
ਉਹਨਾਂ ਨੇ ਮੈਨੂੰ ਤੂੰਤ ਨਾਲ, ਮੈਂ ਕਹਿਣਾ ਇਹਨਾਂ ਦਾ ਦੱਸ ਕਿਆ ਗੱਡਾ ਖੜਾ ਕਟਾਈ ਮੈਂ ਖਾਣੀ ਸਕੂਲ ਚ ਜਾ ਕੇ, ਇਹ ਮੈਨੂੰ ਵੀ ਬੰਨ ਦਿੰਦੇ ਤੂੰਤ ਨਾਲ।
ਵੀ ਆਓ ਵੀ ਕਟਾਈ ਵੀ।
ਹੁਣ ਹੁਣ ਉਹ ਚੀਜ਼ ਦੀ ਵੈਲਿਊ ਹੁਣ ਪਤਾ ਲੱਗਦੀ ਵੀ ਉਹ ਕਾਹਤੇ ਕਹਿੰਦੇ ਤੇ ਵੀ ਪੜ੍ਹ ਲਓ।
ਉਹ ਕਰਨ ਦੀ ਸੋਚ ਵੀ ਕੁਛ ਮੈਂ ਕਿ ਬੜਾ ਕੇ ਕਿਆ ਬਣਨਾ।
ਬਿਲਕੁਲ ਹਾਂ ਜੀ ਹਾਂ।
ਪਾਪਾ ਵਾਂਗ ਟਰੈਕਟਰ ਚਲਾਉਣਾ ਮੈਂ ਟਰੈਕਟਰ। ਆਇਓ ਕਹਿੰਦਾ ਉਹ ਪਾਪਾ ਵਾਂਗ ਟਰੈਕਟਰ ਚਲਾਉਣਾ ਮੈਂ।
ਹੂੰ।
ਚੱਲ ਪੜ੍ਹਾਈ ਉਹਦੇ ਵਾਸਤੇ ਵੀ ਪੜ੍ਹਾਈ ਜ਼ਰੂਰੀ ਆ ਹੁਣ ਖੇਤੀਬਾੜੀ ਵਾਸਤੇ ਵੀ ਪੜ੍ਹਾਈ ਜ਼ਰੂਰੀ ਹੈ।
ਤੇ ਖੇਤੀਬਾੜੀ ਵੀ ਸੌਖੀ ਨਹੀਂ ਹੈਗੀ ਹਾਂ।
ਆਹੋ ਜਿਹੜਾ ਆਉਣ ਵਾਲਾ ਸਮਾਂ ਹੈ
ਗਾਹਾਂ ਵਾਲਾ ਹਾਂ
ਹਾਂ।
ਪੜ੍ਹੇ ਲਿਖੇ ਦੀ ਖੇਤੀ ਹੈ।
ਹਾਂ ਜੀ ਹਾਂ ਹਾਂ ਹਾਂ।
ਹਜੇ ਹੁਣ ਵੀ 70% ਜ਼ਿਮੀਂਦਾਰ ਇਹੋ ਜਿਹੇ ਆ ਜੋ ਦੁਕਾਨਦਾਰ ਨੇ ਸਾਨੂੰ ਪਰੋਸਤਾ ਅਸੀਂ ਉਹੀ ਦਵਾਈ ਲਾ ਕੇ ਸਪਰੇਅ ਕਰ ਦਿੰਦੇ ਹਾਂ।
ਉਹੀ ਤਾਂ ਹੂੰ।
ਹਾਂਜੀ ਹਾਂ ਹਾਂ।
ਸਾਨੂੰ ਕੋਈ ਸਾਲਟਾਂ ਦਾ ਨਹੀਂ ਪਤਾ ਵੀ ਕਿਹੜਾ ਸਾਲਟ ਕੀ ਕੰਮ ਕਰਦਾ ਜੋ ਦੇਤਾ ਅਗਲੇ ਨੇ ਵਿਆਹ ਲੈ ਜਾਓ ਜੀ ਆਹ ਕਰ ਲਓ।
ਬਿਲਕੁਲ। ਹੂੰ। ਸਹੀ ਗੱਲ ਹੈ ਜੀ।
ਅਰਜ਼ ਉਹਨਾਂ ਨੇ ਜਿਹੜੇ ਅੱਜ ਕੱਲ੍ਹ ਮੰਨ ਲਓ ਜਿਹੜੇ ਹੁਣ ਦੁਕਾਨਦਾਰ ਇੱਥੇ ਸਾਡੇ ਲੋਕਲ ਵੀ ਖੁੱਲ੍ਹ ਗਈਆਂ ਦੁਕਾਨਾਂ ਸਾਡੇ ਦੇਖਦੇ ਦੇਖਦੇ ਕਿਸੇ ਨੂੰ 5 ਸਾਲ ਹੋ ਗਏ ਕਿਸੇ ਨੂੰ 4 ਸਾਲ ਹੋ ਗਏ ਸਾਨੂੰ ਤਾਂ ਹੋ ਗਏ 20 ਸਾਲ ਖੇਤੀ ਕਰਦੇ ਨੂੰ।
ਹੂੰ।
ਸਾਨੂੰ ਦਵਾਈਆਂ ਦਾ ਪਤਾ ਨਹੀਂ ਉਹ 5-5 ਸਾਲ ਦੇ ਸਾਰਾ ਕੁਝ ਪੜ੍ਹੀ ਬੈਠੇ ਆ ਉਹ ਇੱਕਣ ਹੀ ਆ ਬਸ ਉਹਨਾਂ ਨੂੰ ਪਤਾ ਉਹ ਛੱਡ ਜਾਂਦੇ ਆ ਵੀ
ਹੂੰ
ਉਹਨਾਂ ਦੀ
ਆਹ ਦਵਾਈ ਤੁਸੀਂ ਵੇਚਣੀ ਜੀ ਉਹ ਵੇਚ ਦਿੰਦੇ ਆ। ਉਹ ਸਾਡੇ ਗੱਲ ਪੈ ਜਾਂਦੀ ਬਸ ਅਸੀਂ ਵੇਚਦੇ ਫਿਰ ਉਹਦਾ ਕੋਈ ਰਿਜ਼ਲਟ ਨਹੀਂ ਆਉਂਦਾ ਫਿਰ ਅਸੀਂ ਆਲੇ ਦੁਆਲੇ ਨੂੰ ਦੇਖੀ ਜਾਂਦੇ ਵੀ ਯਾਰ ਗੁੱਲੀ ਡੰਡੇ ਦੀ ਸਪਰੇਅ ਕਰੀ ਤੀ
ਹਾਂ।
ਹੂੰ
ਸਾਲਾ ਗੁੱਲੀ ਡੰਡਾ ਮਰਿਆ ਹੀ ਨਹੀਂ। ਆ ਫਲਾਣੇ ਚੀਜ਼ ਦੀ ਸਪਰੇਅ ਕਰੀ ਤੀ ਸੁੰਡੀ ਤਾਂ ਮਰੀ ਓ ਨਹੀਂ।
ਹੂੰ ਸਹੀ ਗੱਲ ਹੈ।
ਉਹ ਬਾ ਇੱਕਣਾ ਫਿਰ ਤਾਣੀ ਬਾਣੀ ਉਲਝਦੀ ਤਾਂ ਹੀ ਪੜ੍ਹੇ ਲਿਖੇ ਦੀ ਖੇਤੀ ਹੈ।
ਲਓ ਫੜੋ ਫਿਰ।
ਹਾਂਜੀ ਹਾਂ।
ਗਾਹਾਂ ਗਾਹਾਂ ਜਿਹੜਾ ਸਮਾਂ ਆਉਂਦਾ।
ਉਹੀ ਗੱਲ ਆ ਵੀ ਹੁਣ ਗਾਹਾਂ ਗਾਹਾਂ ਸਮਾਂ ਪੜ੍ਹੇ ਲਿਖੇ ਦਾ ਹੀ ਹੈ ਜੀ।
ਹੂੰ। ਚਾਹੇ ਤੇ ਖੇਤੀ ਵੀ ਨਹੀਂ ਕਰਨੀ ਚਾਹੇ ਨੌਕਰੀ ਓ ਕਰਨੀ ਹੈ ਤਾਂ ਵੀ ਪੜ੍ਹੇ ਲਿਖੇ ਦੀ।
ਹਾਂ ਪੜ੍ਹਾਈ ਤਾਂ ਜ਼ਰੂਰੀ ਆ।
ਜਿਵੇਂ ਮੈਨੂੰ ਕਈ ਬੰਦੇ ਚੈਲੰਜ ਕਰ ਦਿੰਦੇ ਤਾਂ ਪੈਸੇ ਧੋਤੇ ਤੇ ਤੇ ਨਵੇਂ ਨਹੀਂ ਕਰਾ ਹੁੰਦੇ ਆਪਾਂ ਨਵੇਂ ਕਰਾ ਕੇ ਲਿਆ ਦਿੰਦੇ ਆ।
ਪੜ੍ਹਾਈ ਦਾ
ਇਹ ਵੀ ਪੜ੍ਹੇ ਲਿਖੇ ਦੀ ਨਿਸ਼ਾਨੀ ਆ।
ਇਹ ਤਾਂ ਫਿਰ ਜੇ ਗਲਤੀ ਨੂੰ ਤਾਂ ਬਈ ਜੇ ਗਲਤੀ ਕਰੂੰਗਾ ਤਾਂ ਫਿਰ ਸੁਣੂਗਾ।
ਜੇ ਉਹ ਪਹਿਲਾਂ ਹੀ ਨਹੀਂ।
ਨਹੀਂ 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 ਇੱਕ ਦੇਖੋ ਮੇਰੇ ਤੇ ਕੰਮ ਹੋ ਗਿਆ ਠੀਕ ਆ ਕਹਿ ਤਾ ਤੁਸੀਂ। ਆਹ ਕਿਵੇਂ ਹੋ ਗਿਆ ਝਿੜਕ ਲਿਆ ਠੀਕ ਆ।
ਹਾਂ।
ਪੰਜ ਦਿਨ ਉਹੀ ਸੁਣਾਈ ਜਾਣਾ ਪੰਜ ਦਿਨ ਉਹੀ ਸੁਣਾਈ ਜਾਣਾ।
ਚੱਲ ਕੋਈ ਨਹੀਂ ਘਰ ਦੇ ਵਿੱਚ ਚੱਲਦੇ ਹੁੰਦੇ
ਇਹ ਕਾਇ ਹੁੰਦਾ ਬੰਦੇ ਨੂੰ ਹਾਂ।
ਹਾਂ।
ਘਰ ਚ।
ਪਤਾ ਕਿਆ ਗੱਲ ਹੈ?
ਤਾਂ ਫਿਰ ਮੈਂ ਪ੍ਰੂਫ ਕਰਿਆ ਮੈਂ ਘਰ ਵੀ ਕਹਿੰਦੇ ਲੈ ਇਹ ਨਹੀਂ ਚੱਲਦੇ ਹੁਣ।
ਇੱਕ ਮਿੰਟ ਜੈਸਮੀਨ ਜੇ ਉਹ, ਅਹ, ਇਕੱਲੇ ਨੋਟਾਂ ਦੀ ਗੱਲ ਨਹੀਂ ਨੋਟ ਤਾਂ ਆਪਾਂ ਚੇਂਜ ਕਰਾ ਲਏ।
ਹੂੰ।
ਬਾਈ ਚਾਂਸ ਕੋਈ ਕਾਗਜ਼ ਜ਼ਰੂਰੀ ਵਿੱਚ ਪਿਆ ਹੋਵੇ ਜੇਬ ਦੇ।
ਬਸ ਫਿਰ ਸਰ ਗਿਆ।
ਤੁਸੀਂ ਹੁਣ ਤੇ ਬਾਅਦ ਕੱਢ ਕੇ ਰੱਖੇ ਕਰਨਾ।
ਨਹੀਂ ਉਹ ਮਾੜਾ ਜਿਹਾ ਜਦ ਕੱਪੜੇ ਧੋਣੇ ਨਾ ਇੱਕ ਵਾਰ ਹੱਥ ਮਾਰ ਲਿਆ ਫਿਰ
ਹਾਂ ਇਹ ਜ਼ਰੂਰੀ ਹੈ।
ਨਹੀਂ ਇਹ ਗੱਲ ਤਾਂ ਹੈਗੀ ਸਹੀ ਆ ਇਹ ਮੈਂ ਇੱਥੇ ਮੈਂ ਗਲਤ ਨਹੀਂ ਕਹਿੰਦੀ।
ਨੋਟ ਤਾਂ ਚੇਂਜ ਨੋਟ ਤਾਂ ਚੇਂਜ ਹੋ ਗਏ। ਏਦਾਂ ਹੋ ਜਾਂਦਾ।
ਬਸ ਨਹੀਂ
ਮੈਂ ਆਪਣੇ
ਸਾਡੇ ਨਾਲ ਵੀ
ਆਏ ਪੰਜ ਪੰਜ ਦਿਨ ਨਹੀਂ ਸੁਣਾਉਣਾ ਭਾਈ ਤੇ ਢਾਈ ਤਿੰਨ ਦਿਨ ਕਰ ਲੈ ਵਿੱਚ ਤੇ ਦੋ
ਆਪ ਨੂੰ
ਦੋ ਕੁ ਦਿਨ ਕਰਦੇ ਦੋ ਦਿਨ ਕਰਦੇ ਢਾਈ ਦਿਨ ਕਰਦੇ ਹਾਂ।
ਦਿਨ ਘਟਾ ਦੇ ਦੋ ਕੁ ਦਿਨ ਘਟਾ ਦੇ ਵਿੱਚ ਤੇ।
ਇੱਥੇ ਪਾਪਾ ਪਾਪਾ ਦਾ ਵੀ ਤਾਂ ਉਹਦੀ ਮੰਮੀ ਪ੍ਰੈਸ
ਕਰਨਾ ਇੱਧਰ
ਨਹੀਂ ਵੈਸੇ
ਜਿਹੜੇ ਮੰਮੀ ਪੈ
ਦਾ ਫਿਰ।
ਸੁਣਾਉਂਦੇ ਤਾਂ ਬਹੁਤ ਕੁਝ ਹੋਇਆ ਰਵਿੰਦਰ।
ਜਿਹੜੇ ਮੰਮੀ ਪਹਿਲਾਂ ਵਾਲੇ ਨੋਟ ਤੇ ਨਾ ਜੀ ਉਹਨਾਂ 'ਚ ਜਾਨ ਹੈ ਤੀ।
ਇਹਨਾਂ ਚ ਤਾਂ ਹੈ ਨਹੀਂ।
ਹੁਣ ਵਾਲੇ ਤਾਂ ਜਮਾਂ ਹੀ ਘਸਮੈਲੇ ਜਿਹੇ ਹੋ ਜਾਂਦੇ ਜੀ।
ਇਹਦੇ ਚ ਤਾਂ ਗਾਂਧੀ ਜਦੇ ਭੱਜ ਜਾਂਦਾ ਵੀ ਮੈਨੂੰ ਨਲਾਇਆ ਕਾਤੇ ਆ।
ਹਾਂਜੀ।
ਦੇਖਣ ਦੀ ਹਟ ਜਾਂਦਾ ਉਹ।
ਉਧਰਲੇ ਘਰ ਚ ਠੰਡ ਦੇ ਮਹੀਨੇ ਚ ਵੀਹ ਹਜ਼ਾਰ ਇਕੱਠਾ ਹੀ ਧੋਤਾ।
ਹਾਂਜੀ। ਅੱਛਾ ਜੀ।
ਹੋਰ ਦੱਸੋ ਤੁਹਾਨੂੰ ਕਿਆ ਚਾਹੀਦਾ?
ਰਾਤ ਰਜਾਈ ਚ ਬੈਠੇ ਨਾਲੇ ਗਾਲਾਂ ਕੱਢਣ ਨਾਲੇ ਪ੍ਰੈਸ ਕਰ। ਥੋੜਾ ਦਿਮਾਗ ਨਹੀਂ ਥੋੜਾ ਹੈ ਨਹੀਂ।
ਨਾ ਜੇ ਜ਼ਿਆਦਾ ਘੁੰਮ ਜਾਵੇ ਮਸ਼ੀਨ 'ਚ ਫੇਰ ਖਰਾਬ ਗਾਂਧੀ ਫੇਰ ਗਾਂਧੀ ਨਾਰਾਜ਼ ਹੋ ਜਾਂਦਾ ਵੀ ਇਹ ਤਾਂ ਡਬੋ ਕੇ ਮੈਨੂੰ ਭੁੱਲ ਗਏ
ਹਾਂ, ਫਿਰ
ਹਾਂਜੀ ਹਾਂ।
ਆ। ਜੇ ਥੋੜਾ ਜਿਹਾ ਇੱਕ ਗੇੜੇ 'ਚ ਸਰ ਜਾਵੇ ਫੇਰ ਵਿਚਾਰਾ ਰੋਂਦਾ ਰੋਂਦਾ ਜਿਹਾ ਬਾਹਰ ਆ।
ਉਹ ਨਹੀਂ ਸਰਫ ਨਾ ਰੰਗ ਫੜ ਦਿੰਦੀ ਹੈ।
ਹਾਂਜੀ ਹਾਂ ਸਰਫ ਕਰਕੇ ਹੋ ਜਾਂਦਾ ਜ਼ਿਆਦਾ।
ਹੂੰ ਸਰਫ ਰੰਗ ਫੜ ਉਹਦੇ ਕਰਕੇ ਹੋ ਜਾਂਦਾ ਹੈ।
ਚਲੋ ਕੋਈ ਨੀ। ਗਲਤੀਆਂ ਦਾ ਪੁਤਲਾ ਇਨਸਾਨ।
ਇਨਸਾਨ ਆ ਹਾਂ ਚੱਲ ਅੱਗੇ ਵਾਸਤੇ ਉਹ ਗਲਤੀ ਨੂੰ
ਹਾਂਜੀ।
ਬਸ ਜੇ ਹਾਂ ਜੇ ਇੱਕ ਵਾਰ ਕਰ
ਸੁਧਾਰੋ।
ਹੂੰ।
ਲਈ ਦੋ ਵਾਰ ਕਰ ਲਈ ਤੀਹ ਵਾਰ ਨਾ ਕਰੋ ਫਿਰ।
ਹਾਂ।
ਸਮਝਣਾ ਜ਼ਰੂਰੀ ਹੈ, ਧਿਆਨ ਰੱਖਣਾ ਜ਼ਰੂਰੀ ਹੈ।
ਫਿਰ ਤਾਂ ਐਂਡ ਹੋ ਜਾਂਦਾ। ਹਾਂ। ਹੁਣ ਇਹ ਨਹੀਂ ਹੁਣ ਭਿੱਜਦੇ ਹੈਗੇ ਸਾਤੇ ਰਵਿੰਦਰ ਵੀ ਕਿਤੇ 10 ਭਿੱਜ ਗਏ 20 ਭਿੱਜ ਗਏ ਬਸ ਜ਼ਿਆਦਾ ਨਹੀਂ 20000 ਨਹੀਂ ਭਿੱਜਿਆ ਹੁਣ ਹਲੇ।
ਬਾਕੀ ਇੰਨਾ ਰੱਖਦੇ ਨਹੀਂ ਗਾ, ਆਉਂਦੀ ਨਹੀਂ ਇੰਨਾ ਸਾਲਾ ਇਕੱਠਾ ਪੈਸਾ ਕੋਲ, ਜੇ ਆਊਗਾ ਤਾਂ ਭੇਜੂ। ਉਹ ਉਹ ਵੀ ਜਦ ਵੀ ਤਾਂ ਭਿੱਜ
ਪਹਿਲਾਂ ਤੇ
ਆਨਲਾਈਨ ਜ਼ਮਾਨਾ ਹੋ ਗਿਆ।
ਗਿਆ, ਜਦ ਜਦ ਵੀ ਤਾਂ ਭਿੱਜ ਗਿਆ ਤਾਂ ਪਤਾ ਨਹੀਂ ਸੀਮਿੰਟ ਦੇ ਪੈਸੇ ਦੇਣੇ ਤੇ ਮਕਾਨ ਦਾ ਰੱਖਿਆ ਪਤਾ ਕੰਮ ਮਕਾਨ ਪੈਂਦਾ ਤਾਂ ਤਾਂ ਭੇਜਦੇ ਜੇਬ ਚ ਪੈਸੇ ਇੰਨੇ
ਮਕਾਨ ਪੈਂਦਾ ਤਾਂ ਜਦ ਹਾਂ।
ਹੂੰ।
ਹਾਂ।
ਨਹੀਂ, ਇੰਨੇ ਪੈਸੇ ਤਾਂ ਦਿਲ ਦੇ ਘਬਰਾਉਣ ਲੱਗ ਜਾਂਦਾ ਦੇਖ ਕੇ ਵੀ ਇਸ ਵਾਲੇ ਕਿੱਥੇ ਤੇ ਆ ਗਏ।
ਹੂੰ। ਸਹੀ ਗੱਲ ਹੈ ਜੀ।
ਕਿੱਥੇ ਤੇ
ਠੀਕ ਆ ਮੈਂ
ਉਹ
ਤੁਹਾਡਾ ਵੀ ਘਬਰਾਉਂਦਾ?
ਨਾ ਮੈਂ ਮੈਂ ਮੈਂ
ਤੁਹਾਡਾ ਵੀ ਘਬਰਾਉਂਦਾ ਨੇ ਪੈਸੇ ਦੇਖ ਕੇ?
ਉਹ ਨਾ ਨਾ ਉਹ ਮੈਂ ਨਾ ਇੱਕ ਵਾਰ ਹਾਂ
ਲੈ ਦੱਸ ਪੈਸਾ ਦਾ ਹੱਦ ਹੋ ਗਈ। ਹੁਣ ਫਜ਼ੂਲ ਖਰਚੀ ਨੂੰ ਤਾਂ ਘਬਰਾਉਂਦਾ ਹੀ ਆ ਵੀ ਇਹ ਤਾਂ ਜਮਾਂ ਹੀ
ਹਾਂ।
ਹਾਂ
ਨਜਾਇਜ਼ ਹੋ ਗਿਆ ਕੰਮ।
ਨਹੀਂ ਉਹ ਤਾਂ ਹੈ।
ਨਾ ਨਾ ਮੈਂ ਤਾਂ
ਇੱਕ ਦਿਨ ਜੀ ਬਾਈ ਨੇ ਕਿਸੇ ਦੇ ਪੈਸੇ ਫੜ ਲਏ 8500 ਰੁਪਈਆ ਜੀ।
ਹੂੰ
ਕੋਈ ਕੰਮ ਤਾਂ ਕਿਸੇ ਨੇ ਪੈਸੇ ਫੜਾ ਤੇ ਜਾਂ ਤੂੰ ਆ ਹੁਣ ਦੀ ਉਹ ਗੱਲ ਆਈ ਤੂੜੀ ਢੋਂਦੇ ਤੇ। ਸਾਢੇ ਅੱਠ ਦਾ ਸਾਢੇ ਅੱਠ ਹੀ ਗਿਰ ਗਿਆ ਜੀ।
ਚਲ
ਟਰੈਕਟਰ ਪਰ ਗੇੜੇ ਲਾਉਂਦੇ ਲਾਉਂਦੇ।
ਪਾਪਾ ਤੇ ਚਾਚਾ ਆਏ ਵੀ ਤੇ ਜਦ ਪਤਾ ਨੀ ਚਾਚਾ ਆਵੇ ਤੇ ਪਤਾ ਨੀ ਪਾਪਾ ਜਦ ਮੈਂ ਇਹਨਾਂ ਨੂੰ ਕਹਿੰਦੀ ਵੀ
ਹਾਂ ਜਦ ਕਹਿੰਦੇ ਤੇ
ਹੂੰ।
ਸੋਫੇ ਥੱਲੇ ਨਾ ਪਏ ਹੋਣ ਪੈਸੇ।
ਗੱਠਾਂ ਦਾ ਬਥੇਰੀਆਂ ਮਾਰੀਆਂ ਜੈਸਮੀਨ ਨੇ ਰਮਾਲਾਂ ਨੂੰ ਪਰ ਮਿਲੇ ਨਹੀਂ।
ਹੂੰ।
ਉਹਦਾ ਜੀ ਕਿਆ ਪਤਾ ਇਹ ਕਿਸਮਤ ਹੈ ਕਿ ਜਿਹਨੂੰ ਮਿਲੇ ਆ।
ਹਾਂਜੀ ਹਾਂਜੀ ਹਾਂ।
ਇਹ ਨਹੀਂ ਵੀ ਕੋਈ ਜ਼ਰੂਰਤ ਬੰਦ ਜ਼ਰੂਰਤਮੰਦ ਬੰਦੇ ਨੂੰ ਮਿਲੇ ਨੇ ਉਹ, ਇਹੋ ਜਿਹੀ ਗੱਲ ਨਹੀਂ ਹੈਗੀ।
ਹਾਂ ਕਿਆ ਪਤਾ ਕਿਹੜੇ ਜ਼ਰੂਰਤਮੰਦ ਨੂੰ ਮਿਲੇ ਆ ਇਹ ਵੀ ਗੱਲ ਹੈਗੀ ਆ।
ਹਾਂ, ਇਹ ਕਿਸੇ ਨੂੰ ਜਿਹਨੂੰ ਮਿਲਿਆ ਉਹਦੀ ਕਿਸੇ ਦੀ ਜ਼ਰੂਰਤ ਉਹਦੇ ਨਾਲ ਪੂਰੀ ਹੋਈ ਹੋਊਗੀ, ਇਹੋ ਜਿਹੀ ਗੱਲ ਨਹੀਂ ਹੈਗੀ।
ਹਾਂ ਇਹ ਵੀ ਗੱਲ ਹੈਗੀ ਆ ਪਰਮਾਤਮਾ ਵਿਧੀ ਬਣਾ ਦਿੰਦਾ ਹੁੰਦਾ।
ਹੂੰ।
ਉਹੀ ਗੱਲ ਹੈ।
ਚਲੋ ਜੀ ਫਿਰ ਠੀਕ ਹੈ ਹੁਣ। ਸਾਡਾ ਕੈਮਰਾਮੈਨ ਵੀ ਭੁੱਖਾ ਵਿਚਾਰਾ ਉਹਨੂੰ ਵੀ ਖਿਲਾ ਦਈਏ। ਠੀਕ ਹੈ ਜੀ। ਬਾਈ ਖਿਆਲ ਰੱਖਣਾ ਸਭ
ਸਾਰਿਆਂ
ਸਹੀ ਗੱਲ ਆ ਹਾਂ।
ਦਾ ਰੱਖਣਾ ਖਿਆਲ। ਜੇ ਸੁਖੀ ਨੂੰ ਅਸੀਂ ਖੁਸ਼ ਕਰਾਂਗੇ ਤਾਂ ਹੀ ਅਗਲੀ ਵਾਰੀ ਕੈਮਰਾ ਹੋਰ ਸਟਰੋਂਗ ਲੈ ਕੇ ਖੜੂਗੀ।
ਸਹੀ ਗੱਲ।
ਠੀਕ ਹੈ ਜੀ ਫਿਰ ਓਕੇ ਬਾਏ ਬਾਏ।
Bye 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 bye.